ਸਤਿ ਸ੍ਰੀ ਅਕਾਲ ਜੀ ਦੋਸਤੋ, ਉਮੀਦ ਕਰਦੇ ਸਾਰੇ ਤੰਦਰੁਸਤ ਹੋਵੋਗੇ। ਅੱਜ ਦੇ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ। ਤੇ ਦੋਸਤੋ, ਆਪਾਂ ਮੱਲ ਮੂੰਹ ਤੇ drum ਵਿੱਚ ਪਾਉਣ ਲੱਗੇ ਆਪਾਂ ਕਣਕ, ਜਿਹੜਾ ਆਪਾਂ ਬੜੀ ਬੇਸਬਰੀ ਨਾਲ ਬੜੇ ਦਿਨਾਂ ਦਾ ਪਾਉਣ ਨੂੰ ਫਿਰਦੇ, ਰੱਬ ਨੇ ਮੀਂਹ ਪਾਤਾ ਤੇ ਕਾਫੀ ਕੁਛ ਕਰਤਾ। ਤੇ ਆਹ ਦੇਖੋ, ਆਪਾਂ ਹੁਣ ਮੂੰਹ ਲਵੇਟ ਲਿਆ ਕਿ ਆਪਾਂ ਨੂੰ ਧੂੜ ਨਾ ਚੜੇ, ਤੇ ਆਪਾਂ drum ਵਿੱਚ ਪਾਉਣ ਲੱਗੇ ਕਣਕ ਤੇ drum ਸਾਫ਼ ਕਰ ਲਿਆ ਮੈਂ ਡੈਡੀ ਨੇ। ਕੈਮਰਾਮੈਨ ਹੈ ਨਹੀਂ ਸਾਡਾ ਘਰੇ ਅੱਜ, ਕਿਤੇ ਗਿਆ ਸੀ। ਤੇ ਆਹ ਤੁਹਾਨੂੰ ਦਿਖਾਉਂਦੇ ਆ drum ਸਾਫ਼ ਕੀਤਾ ਤੇ ਬਾਕੀ ਬੰਦਾ ਆਉਂਦਾ, ਪਾਉਂਦੇ ਆਪਾਂ ਕਣਕ। ਤੇ ਬਣੇ ਰਹੋ ਮੇਰੇ ਨਾਲ ਦੋਸਤੋ। ਆ ਜਾਓ ਆਪਾਂ ਲੈਣ drum ਕੋਲੇ। ਤੁਹਾਨੂੰ ਦੱਸ ਦਈਏ ਕਿ drum ਆਪਾਂ ਕਰ ਲਿਆ ਸਾਫ਼। ਆਹ ਦੇਖੋ, ਵਿੱਚੋਂ ਆਹ ਕੱਢੀ ਪੁਰਾਣੀ ਕਣਕ, ਆਹ ਪੁਰਾਣੀ ਕਣਕ ਕੱਢੀ, ਵਿੱਚ ਇੰਨੀ ਪਈ ਸੀਗੀ। ਇਹ ਹੋਊ ਡੇਢ ਕੁਆਂਟਲ, ਆਹ ਕੁਆਂਟਲ ਉੱਤੇ ਆਈ ਇਹ ਕਣਕ ਨਾਲ ਪੁਰਾਣੀ। ਆ ਪਈ ਆਪਣੀ ਨਵੀਂ ਜਿਹੜੀ, ਇਹ ਨਵੀਆਂ ਪਾ ਦੇਣੀ। ਮੈਂ ਤੇ ਡੈਡ ਨੇ drum ਕਰ ਲਿਆ ਸਾਫ਼ ਹੀ ਕਰ ਖਿੱਚ ਕੇ ਇੱਥੇ। ਅੱਜ ਕੈਮਰਾਮੈਨ ਹੈ ਨਹੀਂ ਸੀ ਤੇ ਤੁਹਾਨੂੰ ਸਾਫ਼ ਹੁੰਦਾ ਦਿਖਾਇਆ ਗਿਆ ਪਰਾਂ ਹੁੰਦਾ। ਤੇ ਐਂ ਕਰਕੇ ਤੇ ਆਹ ਦੇਖੋ, ਬਾਪੂ ਪਤਾ ਨਹੀਂ ਕੀ ਬਿੱਠਾਂ ਬੁੱਠਾਂ ਕੱਢੀਆਂ ਦੇ ਵਿੱਚੋਂ। ਤੇ ਆਪਾਂ ਹੁਣ ਡਰਮ 'ਚ ਪਾਉਣੇ ਕਣਕ, ਬੰਦਾ ਆ ਰਿਹਾ ਇੱਕ ਹੋਰ, ਤੇ ਫਿਰ ਆਪਾਂ ਪਾਵਾਂਗੇ drum ਦੇ ਵਿੱਚ ਤੇ ਤੁਹਾਨੂੰ ਦਿਖਾਉਂਦੇ, ਬਣੇ ਰਹੋ ਮੇਰੇ ਨਾਲ। ਆਖਰਕਾਰ ਉਹ ਵੇਲਾ ਆ ਹੀ ਗਿਆ ਕਿ drum ਵਿੱਚ ਆਪਾਂ ਕਣਕ ਜਿਹੜੀ ਸਾਲ ਪੂਰਾ ਖਾਣੀ ਆ, ਉਹ ਲੱਗੇ ਪਾਉਣ ਆਪਾਂ। ਤੇ ਚਲੋ ਕਰਦੇ ਆ ਤਿਆਰੀ ਆਪਾਂ। ਬੰਦਾ ਆ ਗਿਆ, ਚੱਲ ਚਿਹਰਾ ਆਪਾਂ ਹਜੇ ਨਹੀਂ ਦਿਖਾਉਂਦੇ, ਇਹਦਾ ਰਿਵੀਲ ਨਹੀਂ ਕਰਨਾ, ਇਹਨੂੰ ਪੁੱਛ ਕੇ ਕਰਾਂਗੇ ਚਿਹਰਾ ਰਿਵੀਲ, ਕਿਉਂਕਿ ਬੰਦਾ ਮਿਸਤਰੀ ਵੀ ਆ ਸਾਡਾ, ਇਹ ਸਾਡਾ ਗਵਾਂਢੀ ਵੀ ਆ, ਭਤੀਜਾ ਵੀ ਆ, ਤੇ ਜਿਹੜੇ ਵੀ ਕੰਮ ਲੋੜ ਨੇ ਵਿਚਾਰੇ ਨੂੰ ਭੱਜ ਕੇ ਆਵਾਜ਼ ਮਾਰ ਲਈ ਆ। ਕਿਵੇਂ ਸੁਕਾਈ ਇਹਨੂੰ 3-4 ਦਿਨ ਹੋ ਗਏ ਆ। ਤੇ ਮੁੰਡਾ ਕਹਿੰਦਾ ਕੋਈ ਚੱਕਰ ਨਹੀਂ, ਚਿਹਰਾ ਕਰ ਦੋ ਰਿਵੀਲ। ਕਣਕ ਸੁੱਕ ਗਈ, ਇਹ ਚ ਮੋਇਸਚਰ ਸੀਗਾ। ਮੋਇਸਚਰ ਹੁੰਦਾ ਕੀ ਹੁੰਦਾ ਸੁਖਿੰਦਰ? ਇੰਗਲਿਸ਼ ਮੋਇਸਚਰ ਨਹੀਂ ਹੁੰਦਾ, ਉਹ ਕਿਤੇ ਨਮੀ ਜਿਹੀ ਹੁੰਦੀ ਆ ਵੀ ਗਿੱਲੀ ਆ ਜਾਂ ਤੱਤੀ ਆ ਜਾਂ ਕੀ ਹਨਾ, ਉਹ ਸੀਗੀ। ਇਹ ਆਪਾਂ ਪੁਰਾਣੀ ਕੱਢ ਦਿੱਤੀ ਤੇਰੇ ਆਉਣ ਤੋਂ ਪਹਿਲਾਂ, ਤੇਰੇ ਅੱਧਾ ਤੇਰੇ ਵੰਡੇ ਦਾ ਕੰਮ ਕਰਤਾ ਆਪਾਂ, ਦੇਖ ਲਾ। ਕੱਢ ਕੇ ਤੇ drum ਕਰਤਾ ਆਪਾਂ ਸਾਫ਼ ਤੇ ਉੱਥੇ ਲਾਤਾ ਆਪਾਂ। ਤੂੰ ਇਹ ਵੇਲਾ ਉਖੜ ਬੜਾ ਤਾਂ ਨੀ ਲੱਗਾ, ਸਹੀ ਆ ਇੱਟੜ ਸਹੀ ਆ। ਤੇ ਆਪਾਂ ਐਂ ਕਰੀਏ, ਬਾਪੂ ਬਾਲਟ ਨਾਲ ਕਿਵੇਂ ਕਰੀਏ? ਮੈਂ ਐਂ ਤੂੰ ਖੜ ਉੱਪਰ ਆ ਤੇ ਮੈਂ ਤੈਨੂੰ ਭਰ ਕੇ ਫੜਾਈ ਚੱਲਾਂ। ਕਿਵੇਂ ਕਰਨੀ ਤੂੰ ਅੱਜ ਜਿਵੇਂ ਕਹੇਂਗਾ?
ਕੁਰਸੀ ਲਿਆ ਇੱਥੇ, ਕੁਰਸੀ ਤੇ ਫੜਾ, ਨਾਲ ਹੀ ਪਾਰਟੀ ਚੱਲਣੀ।
ਆਹੀ ਬੈਂਚ ਆ ਰੱਖ ਲਈ ਆਪਾਂ।
ਆਹੀ ਖਿੱਚ ਲੈਣੀ।
ਮੈਂ ਤਾਂ ਆਹੀ ਆਹ ਡੰਡੇ ਨੀ ਲੈਂਦੇ ਰੇ, ਵੇਖਾਂ ਕਿਸ ਹਿਸਾਬ ਨਾਲ ਆਏ ਹੋਈ ਸੈੱਟ ਕੰਮ। ਲੈ ਬੈਂਚ ਪ੍ਰੈਸ ਰੱਖ ਕੇ ਤੇ ਆਪਾਂ ਮੁੰਡਾ ਕਹਿੰਦਾ ਮੈਂ ਤੈਨੂੰ ਫੜਾਈ ਨਹੀਂ, ਬਸ ਤੂੰ ਚੱਕੀ ਫੱਟੇ। ਡੈਡੀ ਲੈ ਕੇ ਆਈ ਜਾਂਦੇ ਬਾਲਟੀਆਂ ਉਧਰੋਂ ਤੇ ਆਪਾਂ ਪਾ ਕੇ ਤੇ ਮਿੰਟੋ ਮਿੰਟੀ ਕਰ ਦਿੰਦੇ ਆ ਨਵੇੜਾ ਦਾ।
ਆ ਢੱਕਣ ਜਿਹਾ ਕਿੱਥੇ ਦਾ?
ਕਿਹਦਾ? drum ਦਾ? ਆਹ ਪਿਆ ਢੱਕਣ ਸਾਫ਼ ਕਰੇ, ਫਿਰ ਲਾਉਨੇ ਆ। ਪਹਿਲਾਂ ਆਪਾਂ ਨੂੰ ਭਰ ਤਾਂ ਲਈਏ ਸਵਾਰ ਕੇ।
ਨਹੀਂ ਸਹੀ ਨਹੀਂ ਬਾਬਾ, ਆਣ ਕੇ ਆਇਆ।
ਤੂੰ ਚੈੱਕ ਕਰ ਲੈ, ਸਹੀ ਹੈ ਇਹ ਕਿਵੇਂ ਆ?
ਬਾਈ ਤੇ ਖੜ ਕੇ ਬਾਹਰ।
ਢੱਕਣ ਲਾਏ ਸਵਾਰ ਕੇ।
ਲਓ ਜੀ, ਆਪਾਂ ਕਰਦੇ ਹਾਂ ਰੱਬ ਦਾ ਨਾਮ ਲੈ ਕੇ ਸ਼ੁਰੂ ਤੇ ਭਰ ਦਿੰਦੇ ਹਾਂ drum. ਇਹ ਆਪਣੇ ਸਾਰੇ ਸਾਲ ਦੀ Kanak ਖਾਣ ਵਾਲੀ ਬਣ ਜਾਣੀ ਆ ਆਪਣੀ।
ਕਰਦੇ ਬੰਦ ਕਰੇ ਕੈਮਰਾ ਤੇ ਆ ਜਾ।
ਕੈਮਰਾ ਉਧਰ ਬੰਦ ਕਰ ਦੇ।
ਤੇ ਕੈਮਰਾਮੈਨ ਨੂੰ ਕਹਿੰਦੇ ਕੈਮਰਾ ਕਰੋ ਬੰਦ ਤੇ ਆਜੋ ਖਿੱਚ ਕੇ।
ਇੱਥੇ ਖੜ, ਇੱਥੇ ਖੜ ਜਾ, ਜਿਵੇਂ ਮਰਜ਼ੀ ਕਰ ਲਾ।
ਤੂੰ ਦੱਸ, ਮੈਂ ਨਾ ਤੈਨੂੰ ਮੈਂ ਭਰ ਭਰ ਫੜਾਈ ਨਾ ਵੇਖ, ਫਿਰ ਵਟਾ ਲਾਂਗੇ ਆਪਾਂ, ਵਟਾ ਲਾਂਗੇ ਕੰਮ ਫਿਰ ਆਪਾਂ।
ਮੈਂ ਫੜੀ ਆ ਬੈਠ ਵੜਾ ਆਇਆ ਕਰ।
ਚਲੋ ਲਓ ਜੀ, ਰੱਬ ਦਾ ਨਾਮ ਲੈ ਕਰਦੇ ਹਾਂ ਸ਼ੁਰੂ ਤੇ ਬਾਕੀ ਬਣਾਉਂਦੇ ਆਪਾਂ ਵੀਡੀਓ ਬਾਅਦ ਚ। ਲਓ ਜੀ।
ਜੇ ਤਾਂ ਇਹ ਤੋਂ ਕੋਈ ਹੈਗੀ ਆਮਦਨ ਫਿਰ ਤਾਂ ਸਹੀ।
ਉਹ ਆ ਜਬਰਾਂ ਪਾਇਆ
ਨਹੀਂ ਕੋਈ ਹੈਗੀ ਕੋਈ ਆਮਦਨ ਕਿ ਨਹੀਂ ਇਹ ਤੋਂ
ਨਹੀਂ, ਆਮ ਹੌਲੀ ਹੌਲੀ ਹੋਊਗੀ।
ਹਲੇ ਬਣੀ ਨਹੀਂ ਗੱਲ।
ਹਾਂਜੀ, ਨਹੀਂ, ਸਾਲ ਦੋ ਸਾਲ ਲੱਗ ਜਾਂਦੇ ਆ, ਫਿਰ ਹੁੰਦਾ ਕੰਮ ਹੌਲੀ ਹੌਲੀ ਚੱਲਦਾ।
ਤੂੰ ਬਾਹਰ ਬਾਹਰ ਤੂੰ
ਆ ਰਹੀ ਨਾ ਫੁੱਟ ਕੈਮਰਾ ਆਪਣੀ। ਹਾਂਜੀ, ਕਿੱਥੋਂ ਆਇਆ ਏ? ਕਿਹਨੂੰ ਕੁੱਟ ਕੇ ਆਇਆ? ਕਿਹਨੂੰ ਕੁੱਟ ਖਾ ਕੇ ਆਇਆ? ਕੁੱਟ ਕੇ ਆਇਆ ਕਿਹਨੂੰ?
ਆ ਦੂਜੀ ਬਾਤ ਨਹੀਂ ਕਿਹਨੇ ਦੋਨਾ
ਨਹੀਂ, ਇੱਕ ਸਹੀ ਹੈ ਬਾਬਾ।
ਆਈ ਅਸੀਂ ਭਰਨਾ ਹੌਲੀ ਹੌਲੀ।
ਮਿੰਟ 20 ਲੱਗਣੇ ਆਪਣੇ ਨੂੰ।
ਤੇ ਟੈਮ ਨਹੀਂ ਟਾਈਮ ਤਾਂ ਪਰਸੋਂ ਲੱਗਣਾ।
30 ਕਿਲੋ ਪਹਿਲੇ ਭਰ ਦਾਂਗੇ ਆਪਾਂ। ਤੂੰ ਕੀ ਭਰ ਕੇ ਆਇਆ?
ਮਹਾਰਾਜ।
ਚਲ ਕੋਈ ਨਹੀਂ ਵੀਰ, ਨਾ ਕੁੱਟਦਾ ਕੁੱਟਦਾ ਖਾ ਲਏ ਖਾ ਲਏ।
ਡੱਬੀ ਡੁੱਬੀ ਜਿਹੜਾ ਸਿੱਟੀ ਫਿਰਦਾ ਸਿੱਟੀ ਜਾਂਦਾ ਆਟਾ।
ਡੱਬਿਆਂ ਵਿੱਚ ਪਾ ਲਓ ਸਾਹਮਣੇ, ਕਿਹੜੇ ਪਾਉਣੇ ਡੱਬੇ ਬਈ?
ਨਿੰਮ ਵੀ ਲਿਆਂਦੀ ਆ ਬਾਬਾ।
ਆ ਨਮ ਵੀ ਪਾਉਣੀ ਆ। ਨਮ ਨੂੰ ਪਾ ਕੇ ਤਾਂ ਆਪਾਂ ਕਰਨਾ ਗਾਡਰ ਕੰਮ ਐਨ ਓਕੇ।
ਰਵੀ ਦੂਜਾ ਹੀ ਚੱਕ ਲਿਆ ਬੰਦਾ ਜਿਹੜਾ
ਬਾਈ ਕਿੱਧਰ ਗਿਆ ਵਾ?
ਉਹ ਪਊ ਚੱਕੇ।
ਕੱਲ ਕਿੱਥੇ? ਕੱਲ ਕਿੱਥੇ? ਕੱਲ ਨੂੰ ਬਾਈ
ਕੱਲ ਤਾਂ ਬਾਬੇ ਨੂੰ ਕਿੱਥੇ ਪਤਾ ਨਹੀਂ।
ਰਾਮ ਗਿਆ ਯਾਰ।
ਮੈਂ ਨਾ ਗੁੱਗੂ ਦੇ ਜਹਾਜ਼ ਸੀ ਫਸਿਆ ਮੈਂ।
ਕੱਲ ਮੈਂ ਗੁੱਗੂ ਨੇ ਬੁਲਾ ਲਿਆ।
ਅੱਛਾ,
ਰਾਤ ਆਇਆ 10:30 ਵਜੇ।
ਓਕੇ।
ਅੱਜ ਜਾ ਵੜਿਆ ਤਾਸ਼ ਵਾਲਿਆਂ ਕੋਲੇ ਝੱਟ ਉਹਨੇ।
ਲੈ ਉੱਥੇ ਵੀ ਡਿਊਟੀ ਲਾਉਣੀ ਤਾਸ਼ ਨਾਲ ਕੋਲੇ।
ਠੀਕ ਆ।
ਤੂੰ ਕਿੱਥੇ ਲਾਈ ਕੱਲ?
ਹੂੰ
ਤੂੰ ਕਿੱਥੇ ਲਾਈ ਕੱਲ?
ਭਰਾਵਾ ਕੱਲ ਦਾ ਘਰੇ ਹੀ ਸੀਗਾ।
ਨਹੀਂ, ਮਿਸਤਰੀ ਨਾਲ,
ਬੰਦੇ ਵਾਲਾ ਕੰਮ ਖਰਾਬ, ਬੰਦੇ ਨਹੀਂ ਨਾ ਮਿਲਦੇ ਹੁਣ।
ਮਿਸਤਰੀ ਕਰਕੇ, ਮਿਸਤਰੀ ਨਾਲ।
ਵੈਸੇ ਆ ਮਿਸਤਰੀ
ਆਹੋ, ਮਿਸਤਰੀ ਨਾਲ ਬੰਦੇ ਨਹੀਂ ਮਿਲਦੇ ਇਹਨੂੰ, ਇਹਨੂੰ ਬੰਦੇ ਨਹੀਂ ਮਿਲਦੇ। ਕਿਹਨੇ ਹੈ, ਕਿਹਦਾ ਕਿੱਥੇ ਲੱਗਿਆ ਹੁਣ?
ਜਾਂਟੇ ਕੇ ਵੀ ਆ, ਪਾਲੇ ਕੇ ਵੀ ਕੰਮ।
ਅੱਛਾ, ਦੋ ਥਾਈਂ ਕਰੀ ਜਾਂਦਾ। ਠੀਕ ਹੈ,
ਬੰਦਿਆਂ ਕੋਲੇ ਕੰਮ ਨਹੀਂ ਮਿਲਦਾ ਹੁਣ ਸਾਨੂੰ ਡੈਡੀ ਨੂੰ
ਓਕੇ। ਕੰਮ ਤਾਂ ਹੁੰਦਾ ਬੰਦਿਆਂ ਨਾਲ ਨਹੀਂ ਮਿੱਤਰੋ। ਡੈਡੀ ਦੀ ਪਾਸੇ ਚੜ੍ਹ ਜਾਣੀ, ਪਾਸੇ ਹੋ ਜਾਣੀ।
ਉੱਤੇ ਬਹਿ ਕੇ ਵੀ ਲੋੜ ਦਾ ਤੈਨੂੰ ਬਾਹਲਾ ਚੱਕਣਾ ਪਿਆ ਕਰਨਾ ਏਦਾਂ।
ਕਿਵੇਂ?
ਜੇ ਤਾਂ ਉੱਤੇ ਬਹਿ ਤੈਨੂੰ ਬਾਹਲੀ ਬਾਲਟੀ ਤਾਂ ਚੱਕਣੀ ਪਿਆ ਕਰਨੀ।
ਆਹੋ, ਚੱਲ ਕੋਈ ਨਹੀਂ, ਆਪਾਂ ਆਈਂ ਕਰਨਾ।
ਆਹ ਵਧੀਆ ਬਣਾ ਲਿਆ, ਜਗਾੜ ਹੀ ਵਧੀਆ ਬਣਾ ਲਿਆ।
ਹਾਂਜੀ।
ਇਹ ਕਹਿੰਦਾ ਕੋਈ ਚੀਜ਼ ਲਾਈਏ, ਮੈਂ ਆਹੀ ਲਾ ਦਿੰਦੇ ਆ। ਬੈਂਚ ਪ੍ਰੈਸ ਜਿਹੜਾ ਹੈਗਾ, ਇਹ ਨਾਲ ਕਰਕੇ ਕੰਮ ਓਕੇ ਹੋ ਜਾਣਾ ਸਾਰਾ। ਪਾਣੀ ਪੂਣੀ ਪੀਣਾ?
ਨਹੀਂ ਨਹੀਂ, ਪਾਣੀ ਪੂਣੀ ਠੀਕ ਹੈ।
ਉਹ ਪਾਣੀ ਕਰਕੇ ਪਿਆ।
ਕੈਮਰਾਮੈਨ ਫੋਕਸ ਕਰੋ।
ਨਹੀਂ, ਕਿੰਨੇ ਟਾਈਮ ਦੇ ਬਲੌਗ ਆਪਾਂ ਕਿੰਨਾ ਟਾਈਮ ਦਾ
8-9 ਮਿੰਟ ਦਾ ਕਰ ਦੇ, 8 ਮਿੰਟ ਪਲੱਸ ਕਰ। ਇਹਦਾ ਟਾਈਮ ਪਾਸ ਆ, ਵਿਹਲੇ ਆ, ਜਦੋਂ ਪੈਸਾ ਆਉਣਗੇ ਫਿਰ ਵੇਖਿਆ ਜਾਊਗਾ। ਨਹੀਂ, ਸਿੱਧੀ ਗੱਲ ਆ, ਵਿਹਲਾ ਕੰਮ ਹੈ ਨਹੀਂ, ਕੰਮ ਕਿਹਦੇ ਆਰੇ ਲੱਗ ਰਹੀ ਆ। ਹੋ ਗਏ 3-4 ਮਿੰਟ ਕਿ ਨਹੀਂ? ਚਲੋ ਰੁੱਕ ਕੇ ਤੁਹਾਨੂੰ ਦਿਖਾਉਂਦੇ ਐਂਡ ਆਪਾਂ। ਤੇ ਲਓ ਜੀ, ਲੈ ਲਿਆ ਆਪਾਂ ਕੰਮ, ਸੁਖਜਿੰਦਰ ਸਿੰਘ ਮਿਸਤਰੀ ਤੇ ਨਾਲ ਸੇਖਵਾਂ ਵਾਲਾ ਗੁਰਤੇਜ, ਕਹਿੰਦੇ ਨਾਲ ਲੱਗਿਆ ਬਾਪੂ ਜੀ। ਤੇ ਆਪਾਂ ਬਾਪੂ ਨੇ ਕੀਤਾ ਸਾਰਾ ਕੁਛ, ਅਸੀਂ ਤਾਂ ਵੈਸੇ ਮਾੜੇ ਮਾੜੇ ਪਾਸੇ ਖੜ ਰਹੇ ਆ। ਤੇ ਕਰ ਲਿਆ ਆਪਾਂ ਕਲੀਅਰ ਕੰਮ। drum ਵੀ ਚੱਲਿਆ ਭਰ ਆਪਣਾ, ਤੇ ਚਲੋ ਆਪਾਂ ਭਰ ਕੇ ਜਮਾਂ ਐਂਡ ਤੈਨੂੰ ਕਰਕੇ ਇੱਥੋਂ ਸਾਫ ਸਫਾਇਆ ਫਿਰ ਤੁਹਾਨੂੰ ਦਿਖਾਉਂਦੇ ਆ।
ਕਿਆ ਫਿਰ ਆਇਆ ਚੜਿਆ ਆ ਜਾ ਬਾਪੂ ਮਾਰ ਦੇ ਠੋਕਰ।
ਤੇ ਸਿੱਟੀਏ ਵੀ ਕਰੀਏ ਐਂਡ, ਲਈਏ ਰੱਬ ਦਾ ਨਾਂ। ਲਓ ਜੀ ਦੋਸਤੋ, drum ਆਪਾਂ ਕਰਕੇ ਪੂਰਾ ਰੈਡੀ ਤੇ ਰੱਖ ਤੱਕ ਸਾਈਡ ਤੇ। ਤੁਹਾਨੂੰ ਇੱਕ ਗੱਲ ਦੱਸਣੀ ਭੁੱਲ ਗਿਆ ਦੋਸਤੋ, ਜੇ ਆਪਾਂ ਕਣਕ ਖਰਾਬ ਹੋਣ ਤੋਂ ਬਚਾਉਣਾ, ਇਹਦੇ ਵਿੱਚ ਨਿੰਮ ਦੇ ਪੱਤੇ ਆਪਾਂ ਨਿੰਮ ਪਾ ਦੇ, ਨਿੰਮ ਪਾਈ ਆਪਾਂ, ਉਹ ਮੈਂ ਤੁਹਾਨੂੰ ਵਿਖਾਉਣੀ ਭੁੱਲ ਗਿਆ ਕਿਉਂਕਿ ਤੁਹਾਨੂੰ ਦੱਸਿਆ ਜੇ ਮੇਰਾ ਕੈਮਰਾਮੈਨ ਹੈ ਨਹੀਂ ਸੀਗਾ, ਕੈਮਰਾਮੈਨ ਕਿਤੇ ਗਿਆ ਸੀ ਲਾਮ ਨੂੰ। ਤੇ ਨਿੰਮ ਦੇ ਪੱਤੇ ਪਾਉਂਦੇ ਆ, ਕੁਝ ਲੋਕ ਸੀਖਾਂ ਡੱਬੀਆਂ ਪਾਉਂਦੇ ਆ, ਲਸਣ ਪਾਉਂਦੇ ਆ, ਆਪਾਂ ਵੀ ਪਾਇਆ, ਤੁਹਾਨੂੰ ਐਵੇਂ ਝੂਠ ਮਾਰੀਏ, ਲਸਣ ਵੀ ਪਾਇਆ ਆਪਾਂ ਤੇ ਡੱਬੀਆਂ ਵੀ ਪਾਈਆਂ। ਤੇ ਕੁਝ ਲੋਕ ਜਿਹੜਾ ਲੀੜੇ ਧੋਣ ਵਾਲਾ, ਕੱਪੜੇ ਧੋਣ ਵਾਲਾ ਸਾਬਣ ਹੁੰਦਾ, ਉਹ ਵੀ ਵਿੱਚ ਪਾਉਂਦੇ ਵੀ ਆਪਣੀ ਕਣਕ ਖਰਾਬ ਨਾ ਹੋਵੇ। ਤੇ ਇਸ ਨਾਲ ਆਪਣੀ ਕਣਕ ਜਿਹੜੀ ਆ ਲੰਮੇ ਸਮੇਂ ਤੱਕ ਖਰਾਬ ਹੋਣੋਂ ਬਚ ਜਾਂਦੀ, ਸੁਸਰੀ ਨਹੀਂ ਪੈਂਦੀ ਤੇ ਵਧੀਆ ਰਹਿੰਦੀ ਆ। ਤੇ ਇਸ ਲਈ ਦੋਸਤੋ ਮੈਂ ਤੁਹਾਨੂੰ ਦੱਸਣਾ ਭੁੱਲ ਗਿਆ, ਮੈਂ ਕਿਹਾ ਚਲੋ ਵਲੌਗ ਦੇ ਐਂਡ ਵਿੱਚ ਤੁਹਾਨੂੰ ਸਾਰਾ ਦੱਸ ਦਈਏ। ਤੇ ਦੋਸਤੋ ਤੁਸੀਂ ਵੀ ਇਹ ਪ੍ਰੋਟੈਕਸ਼ਨ ਵਰਤ ਸਕਦੇ ਹੋ। ਦੁਬਾਰਾ ਫਿਰ ਦੱਸ ਦਿੰਦੇ ਹਾਂ, ਨਿੰਮ ਦੇ ਪੱਤੇ, ਸੀਖਾਂ ਡੱਬੀਆਂ, ਨਹਾਉਣ ਵਾਲਾ ਸਾਬਣ ਤੇ ਲਸਣ ਵਿੱਚ ਸਾਰੇ ਲੋਕ ਵੈਸੇ ਪਾਉਂਦੇ, ਜੇ ਤੁਸੀਂ ਨਹੀਂ ਪਾਉਂਦੇ ਤਾਂ ਪਾ ਲਿਆ ਕਰੋ, ਤੇ ਜਿਹਨਾਂ ਤੁਹਾਡੀ ਕਣਕ ਸੇਫ ਰਹਿੰਦੀ ਹੈ। ਚਲੋ
ਆਲੇ ਆ ਖੰਭ ਦੇ ਬਾਹਰ ਆ ਜਾਓ, ਬਾਕੀ ਇਕੱਠੀ ਕਰ ਲੈਂਦੇ ਆ।
ਰੋੜਿਆਂ 'ਚ ਇਹ ਨਾ ਛਾਣ ਕੇ ਤੇ ਇਹਨੂੰ ਬਣਾਉਣਾ ਦਾਣਾ ਇਹਦਾ ਆਪਾਂ, ਕਿ ਨਹੀਂ?
ਬਾਕੀ
ਹਾਂ, drum ਗਿਆ ਭਰ ਆਪਣਾ, ਤੇ ਆਪਾਂ ਕਰਦੇ ਹਾਂ ਵਲੌਗ the and.
ਤੇ ਬੋਰੀ ਫੜਦਾ ਕਾਹ ਪਾਈ ਉਹਨੂੰ, ਇਹਨੂੰ ਕਾਹ ਪਾਈ।
ਲਓ ਜੀ, ਮਿਹਨਤਾਂ ਅੱਜ ਹੋ ਗਈਆਂ ਸਫਲ ਆਪਣੀਆਂ, ਆਪਾਂ drum ਭਰਨਾ, drum ਭਰ ਚੁੱਕੇ ਹਾਂ। drum ਭਰ ਕਰਦੇ ਹਾਂ ਵਲੌਗ the and. ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਬਣੇ ਰਹੋ ਆਪਣੇ ਨਾਲ ਅਗਲੇ ਵਲੌਗਾਂ ਲਈ। ਜੇ ਵਲੌਗ ਸੋਹਣਾ ਲੱਗਾ ਤਾਂ ਕਰ ਦਿਓ ਵਲੌਗ ਨੂੰ ਲਾਈਕ, ਚੈਨਲ ਕਰੋ ਸਬਸਕ੍ਰਾਈਬ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।